ਸਿੰਘਾਂ ਦੇ ਪੇਸ ਵਿੱਚ ਆਏ ਵਿਅਕਤੀਆਂ ਨੇ Hindu ਪਰਿਵਾਰ ਨੂੰ ਬੰਦਕ ਬਣਾਇਆ ਪੁਲਿਸ ਵੱਲੋਂ ਮਾਮਲਾ ਕਿਤਾ ਦਰਜ ਜਾਂਚ ਜਾਰੀ ਆਪ ਸਮਰਥਕ ਦੀ ਸ਼ੈਤੇ ਕਬਜ਼ਾ ਕਰਨ ਦੀ ਕੋਸ਼ਿਸ਼ ਸੁਖਪਾਲ ਸਿੰਘ ਖੈਰਾ ਪੀੜਤ Hindu ਪਰਿਵਾਰ ਦੀ ਮਦਦ ਲਈ ਅੱਗੇ ਆਏ ਗੁਰੂ ਦੀਆਂ ਲਾਡਲੀਆਂ ਪੋਚਾਂ ਨਿਹੰਗ ਸਿੰਘਾਂ ਨੂੰ ਸਿੱਖ ਸਮਾਜ ਵਿੱਚ ਸੰਗਤਾਂ ਬਹੁਤ ਅਦਬ ਤੇ ਸਤਿਕਾਰ ਦਿੰਦੀਆਂ ਹਨ ਪਰ ਕੁਝ ਲੋਕਾਂ ਨੇ ਪਵਿੱਤਰ ਬਾਣੇ ਦੀ ਆੜ ਲੈ ਕੇ ਗੈਰ ਕਾਨੂੰਨੀ ਕਾਰਵਾਈਆਂ ਆਰੰਭ ਕਰ ਦਿੱਤੀਆਂ ਹਨ ਜਿਸ ਕਾਰਨ ਸਮੂਹ ਸਿੱਖ ਸੰਗਤ ਨੂੰ ਚਿੰਤਿਤ ਕਰਨ ਦੀ ਲੋੜ ਹੈ ਅਜਿਹੀ ਤਾਜ਼ੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋਈ ਹੈ ਜਿੱਥੇ ਨਹਿੰਗ ਸਿੰਘ ਬਾਣੇਚ ਆਏ ਕੁਝ ਵਿਅਕਤੀਆਂ ਵੱਲੋਂ ਇੱਕ ਹਿੰਦੂ ਪਰਿਵਾਰ ਦੀਆਂ ਦੁਕਾਨਾਂ ਤੇ ਕਬਜ਼ਾ ਕਰਨ ਤੋਂ ਬਾਅਦ ਪਰਿਵਾਰ ਨੂੰ ਬੰਦਕ ਬਣਾ ਕੇ ਰੱਖਿਆ ਜਾਂਦਾ ਹੈ ਜਿਨ੍ਹਾਂ ਨੂੰ ਪੁਲਿਸ ਤੇ اعلی ਅਧਿਕਾਰੀਆਂ ਵੱਲੋਂ ਮੌਕੇ ਤੇ ਪਹੁੰਚ ਕੇ ਆਜ਼ਾਦ ਕਰਵਾਇਆ ਗਿਆ ਹੈ ਇਸ ਮਾਮਲੇ ਸਬੰਧੀ ਬੇਸ਼ੱਕ ਪੁਲਿਸ ਨੇ ਦੋਸ਼ੀਆਂ ਵਿਰੁੱਧ ਵਕ ਵਕ ਤਾਰਾਾ ਤਹਿਤ ਮਾਮਲਾ ਦਰਜ ਕਰ ਲਿਆ ਹੈ ਪਰ ਅਜੇ ਵੀ ਉਕਤ ਹਿੰਦੂ ਪਰਿਵਾਰ ਨੂੰ ਡਰਾਇਆ ਧਮਕਾਇਆ ਤੇ ਜਾਨੋਂ ਮਾਰਨ ਦੀਆਂ ਲਗਾਤਾਰ ਧਮਕੀਆਂ ਮਿਲ ਰਹੀਆਂ ਹਨ ਹੁਣੇ ਮਾਮਲਾ ਤੁਲਫੜ ਦਾ ਚਾਰਿਆ ਹੈ ਜਿਸ ਤੋਂ ਬਾਅਦ ਇਲਾਕੇ ਪਰ ਵਿੱਚ ਸਹਿਮ ਦਾ ਮਾਹੌਲ ਫੈਲ ਗਿਆ ਹੈ ਜਾਣਕਾਰੀ ਮਿਲਦੇ ਹੀ ਅੱਜ ਪੀੜਤ ਪਰਿਵਾਰ ਨਾਲ ਹਮਦਰਦੀ ਪ੍ਰਗਟ ਕਰਨ ਪਹੁੰਚੇ ਹਲਕਾ ਵਿਧਾਇਕ ਸੁਖਪਾਲ ਸਿੰਘ ਖੇਰਾਂ ਨੇ ਕਿਹਾ ਪੰਜਾਬ ਵਿੱਚ ਕਾਨੂੰਨ ਨਾ ਦੀ ਕੋਈ ਚੀਜ਼ ਨਹੀਂ ਹੈ ਤੇ ਇਸ ਦੇ ਹਾਲਾਤ ਦਿਨੋ ਦਿਨ ਮਾੜੇ ਹੋ ਰਹੇ ਹਨ ਹੋਰ ਕੀ ਕਿਹਾ ਉਹਨਾਂ ਨੇ ਆਓ ਉਹਨਾਂ ਦੀ ਜ਼ੁਬਾਨੀ ਸੁਣਦੇ ਹਾਂ ਮਾਮਲਾ ਕਪੂਰਥਲਾ ਦੇ ਪਿੰਡ ਮਿਆਣੀ ਬਾਕਰਪੁਰ ਤੋਂ ਸਾਹਮਣੇ ਆਇਆ ਜਿੱਥੇ ਦੇ 40-45 ਦੁਕਾਨਦਾਰਾਂ ਨੇ ਆਪਣੀ ਵਿਥਿਆ ਸੁਣਾਉਂਦਿਆਂ ਖੇਰਾਂ ਨੂੰ ਦੱਸਿਆ ਕਿ ਉਹ ਮਾਰਕੀਟ ਕਮੇਟੀ ਦੀਆਂ ਦੁਕਾਨਾਂ ਵਿੱਚ ਆਪੋ ਆਪਣਾ ਕਾਰੋਬਾਰ ਪਿਛਲੇ 50 ਸਾਲਾਂ ਤੋਂ ਚਲਾ ਰਹੇ ਹਨ ਉਪਰੋਕਤ ਦੁਕਾਨਾਂ ਦਾ ਕੋਰਟ ਕੇਸ ਮਾਨਯੋਗ ਅਦਾਲਤ ਵਿੱਚ ਵਿਚਾਰ ਅਧੀਨ ਹੈ ਪਰ ਸਥਾਨਕ ਇੱਕ ਆਪ ਸਮਰਥਕ ਕੁਝ ਜਥੇਬੰਦੀਆਂ ਦੀ ਮਦਦ ਲੈ ਕੇ ਦੁਕਾਨਾਂ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ ਇਸ ਤੋਂ ਬਾਅਦ ਪੀੜਤ ਪਰਿਵਾਰ ਦੇ ਮਹਿਲਾ ਨੇ ਦੱਸਿਆ ਕਿ ਬਿੱਤਰ ਦਿਨੀ ਨਿਹੰਗ ਸਿੰਘਾਂ ਦੇ ਪੇਸ ਵਿੱਚ ਆਏ ਕੁਝ ਲੋਕਾਂ ਨੇ ਕੰਧ ਟੱਪ ਕੇ ਉਹਨਾਂ ਦੇ ਘਰ ਵਿੱਚ ਦਾਖਲ ਹੋਏ ਤੇ ਫਿਰ ਬੰਦਕ ਬਣਾ ਲਿਆ ਜਿਸ ਕਾਰਨ ਉਹ ਲਗਾਤਾਰ 2 ਦਿਨ ਘਰ ਵਿੱਚ ਕੈਦ ਰਹੇ ਮਾਮਲਾ ਪੁਲਿਸ ਤੇ ਉੱਚ ਅਧਿਕਾਰੀਆਂ ਦੇ ਧਿਆਨ ਵਿੱਚ ਆਉਣ ਤੋਂ ਬਾਅਦ ਉਹਨਾਂ ਨੂੰ ਆਜ਼ਾਦ ਕਰਵਾਇਆ ਗਿਆ ਹੋਰ ਕੀ ਕਹਿਣਾ ਉਹਨਾਂ ਦਾ ਆਓ ਉਹ ਵੀ ਸੁਣ ਲੈਂਦੇ ਹਾਂ ਕਪੂਰਥਲਾ ਤੋਂ ਕੇ ਟੀਵੀ ਪੰਜਾਬ ਲਈ ਪੱਤਰਕਾਰ ਜੋਗਿੰਦਰ ਸਿੰਘ ਜਾਤੀਕੇ ਜੀ ਦੀ ਵਿਸ਼ੇਸ਼ ਰਿਪੋਰਟ ਬੜੇ ਅਫਸੋਸ ਦੀ ਗੱਲ ਹੈ ਜੀ ਕਿ ਸਾਡਾ ਜਿਹੜਾ ਹਲਕਾ ਭੁਲਾਥਿਆ ਇਸ ਵਕਤ ਅਸੀਂ ਮਿਆਣੀ ਅਡਾ ਢਿਲਵਾ ਨਗਰ ਪੰਚਾਇਤ ਵਿੱਚ ਖੜੇ ਹਾਂ ਮੇਰੇ ਨਾਲ ਇਹ ਰਵਿੰਦਰ ਕੁਮਾਰ ਜੀ ਦਾ ਪਰਿਵਾਰ ਹੈ ਇਹਨਾਂ ਦੀ ਇਹ ਨੂੰਹ ਹੈ ਬੇਟੀ ਔਰ ਸਾਰੇ ਪਿੰਡ ਦੇ ਪਤਵੰਤੇ ਸੱਜਣ ਕਾਉਂਸਲਰਸ ਵਗੈਰਾ ਪਿਛਲੇ ਕੁਝ ਸਮੇਂ ਤੋਂ ਇੱਕ ਇਹਨਾਂ ਦੀ ਜਿਹੜੀ ਪ੍ਰਾਪਰਟੀ ਨਗਰ ਪੰਚਾਇਤ ਦਾ ਸੀ ਇਹ ਪੁਰਾਣੇ 60 ਸਾਲ ਤੋਂ ਇਹ ਪਰਿਵਾਰ ਅਤੇ ਹੋਰ ਸੱਜਣ ਦੁਕਾਨਦਾਰ ਇੱਥੇ ਬੈਠੇ ਨੇ ਜਿਨ੍ਹਾਂ ਦੇ ਕੋਲ 60-60 ਸਾਲ ਦਾ ਪੁਰਾਣਾ ਪੋਜੀਸ਼ਨ ਹੈ ਔਰ ਇਹਨਾਂ ਦੇ ਇੱਧੀਆਂ ਕਰਾਈ ਵਗੈਰਾ ਲੀਜ਼ ਜਮ੍ਹਾਂ ਕਰਾਈ ਜਾਂ ਨਗਰ ਪੰਚਾਇਤ ਨੂੰ ਉਹਦੀਆਂ ਰਸੀਦਾਂ ਲਈ ਫਿਰਦੇ ਨੇ ਔਰ ਬਲਕਿ ਆ ਤੁਸੀਂ ਦੇਖ ਸਕਦੇ ਏਡਾ ਵੱਡਾ ਪੁਲੰਦਾ ਸਿਵਲ ਕੋਰਟ ਵਿੱਚ ਗਏ ਹੋਏ ਨੇ ਅਦਾਲਤ ਵਿੱਚ ਕੇਸ ਚੱਲ ਰਿਹਾ ਹੈ ਇਹਦੇ باوجود ਕੁਝ ਲੈਂਡ ਮਾਫੀਆ ਸਾਡੇ ਪਿੰਡ ਦੇ ਇੱਕ ਕੋਈ ਭੰਵਰਾ ਪਰਿਵਾਰ ਹੈ ਜਿਹੜਾ ਕਿ ਆਮ ਆਦਮੀ ਪਾਰਟੀ ਨਾਲ ਬੜਾ ਵੱਡਾ ਲੀਡਰ ਆਪਣੇ ਆਪ ਨੂੰ ਕਹਿੰਦਾ ਅੱਜਕੱਲ ਉਹ ਦੇ ਨਾਲ ਇੱਕ ਲੈਂਡ ਮਾਫੀਆ ਨਿਆੰਗਾਾਂ ਦੀ ਸ਼ਕਲ ਵਿੱਚ ਆਣ ਕੇ ਇਹਨਾਂ ਦੀ ਪ੍ਰਾਪਰਟੀ ਤੇ ਆਣ ਕੇ ਇੱਥੇ ਧੱਕਾ ਕਰਦੇ ਨੇ ਇਹਨਾਂ ਨੂੰ ਠਮਕਾਉਂਦੇ ਨੇ ਇਸ ਲੜਕੀ ਨੂੰ ਬਹੁਤ ਭੜੇ ਸ਼ਬਦ ਕੱਲ ਬੋਲੇ ਨੇ ਔਰ ਇੱਕ ਉਹ ਉਹਨਾਂ ਦੀ ਰਜਿਸਟਰੀ ਜਿਹੜੀ ਇੱਕ ਸੋ ਕਾਲਡ ਕਰਾਈ ਉਹ ਡਾਊਟਫੁਲ ਆ ਇੰਨੀਆਂ ਸਾਰੀਆਂ ਗੱਲਾਂ ਦੇ ਬਾਵਜੂਦ ਮੈਂ ਪੁਲਿਸ ਨੂੰ ਬੜੀ ਮੁਸ਼ਕਲ ਨਾਲ ਚੰਡੀਗੜ੍ਹ ਲੈਵਲ ਤੱਕ ਐਡੀਜੀਪੀ ਲਾਅ ਐਂਡ ਆਰਡਰ ਤੱਕ ਰਿਕਵੈਸਟ ਕਰਕੇ ਆਈਜੀ ਨਾਲ ਗੱਲ ਕਰਕੇ ਐਸਐਸਪੀ ਨਾਲ ਗੱਲ ਕਰਕੇ ਜਦੋਂ ਉਹਨਾਂ ਨੇ ਪਿਛਲੀ ਵਾਰੀ ਆਣ ਕੇ ਨਜਾਇਜ਼ ਡਾਇਰੈਕਟਲੀ ਐਕਸ਼ਨਜ਼ ਸ਼ਾਇਦ ਕੋਈ ਥੈਫਟ ਵਗੈਰਾ ਦਾ ਵੀ ਸੈਕਸ਼ਨ ਲਾਇਆ ਪਰ ਤੁਸੀਂ ਦੇਖੋ ਕਿਸ ਤਰ੍ਹਾਂ ਦਾ ਪੰਜਾਬ ਦੇ ਵਿੱਚ ਮਾਹੌਲ ਆ ਕਿ ਉਹ ਨਿਹੰਗ ਜੇ ਅੱਜ ਕੱਲ ਫੇਰ ਆਏ ਇੱਥੇ ਇਹਨਾਂ ਦੀ ਪ੍ਰਾਪਰਟੀ ਤੇ ਤੇ ਫਿਰ ਆਣ ਕੇ ਇੱਕ ਦੁਕਾਨ ਦੇ ਉੱਤੇ ਜਬਰਨ ਤਾਲਾ ਤੋੜ ਕੇ ਤੇ ਆਪਣਾ ਤਾਲਾ ਪਸਾ ਗਏ ਨੇ ਮਤਲਬ ਜਿਹੜੇ ਲੋਕ ਮੁਜਰਮ ਨੇ ਪੁਲਿਸ ਤੇ ਗਵਰਨਮੈਂਟ ਦੇ ਉਹ ਪੁਲਿਸ ਦੀ ਹਾਜ਼ਰੀ ਵਿੱਚ ਤਾਲੇ ਤੋੜ ਕੇ ਆਪਣਾ ਕਬਜ਼ਾ ਕਰ ਰਹੇ ਨੇ ਪੁਲਿਸ ਦੇ ਅੱਗੇ ਆਪਣੇ ਛਾਤੀਆਂ ਚੌੜੀਆਂ ਕਰਕੇ ਘੁੰਮ ਰਹੇ ਨੇ ਅੱਜ ਵੀ ਮੈਂ ਸਾਰੀ ਗੱਲ ਲੋਕਲ ਪੁਲਿਸ ਥਲਿਓ ਲੈ ਕੇ ਐਸਐਚਓ ਡੀਐਸਪੀ ਐਸਐਸਪੀ ਤੋਂ ਲੈ ਕੇ ਉੱਪਰ ਡੀਜੀਪੀ ਲਾਅ ਐਂਡ ਆਰਡਰ ਤੱਕ ਉਹਨਾਂ ਦੀ ਗੱਲ ਪਹੁੰਚਾਤੀ ਆ ਮੈਂ ਤਾਂ ਇਹ ਕਹਿ ਸਕਦਾ ਕਿ ਅੱਜ ਪੰਜਾਬ ਦੇ ਵਿੱਚ ਇੱਕ ਜੰਗਲ ਦਾ ਰਾਜ ਚੱਲ ਰਿਹਾ ਹੈ ਅਗਰ ਇਸ ਤਰ੍ਹਾਂ ਹੋਵੇਗਾ ਤਾਂ ਇਹਦਾ ਮਤਲਬ ਕੋਈ ਨਾਗਰਿਕ ਮਹਿਫੂਜ਼ ਨਹੀਂਗਾ ਮਾਜੇ ਚ ਆਣ ਕੇ ਨਿਹੰਗਾਂ ਦੇ ਬਾਣੇ ਪਾ ਕੇ ਨਿਹੰਗ ਸਾਡੇ ਗੁਰੂ ਕੇ ਲਾਡਲੀ ਫੌਜ ਆ ਉਹਨਾਂ ਦਾ ਕੰਮ ਇਹ ਨਹੀਂਗਾ ਕਿ ਲੋਕਾਂ ਦੀ ਪ੍ਰਾਪਰਟੀਆਂ ਦੇ ਆਣ ਕੇ ਕਬਜ਼ੇ ਕਰਨ ਨਜਾਇਜ਼ ਔਰ ਡਰੋਂ ਡਰੌਣ ਧਮਕਾਉਣ ਆ ਕੰਧਾ ਤੋੜਨੇ ਇਦਾਂ ਦੇ ਪਾਸੇ ਇੱਕ ਦੁਕਾਨ ਦੀ ਗੰਧ ਕੱਢ ਕੇ ਆਪਣੀ ਗੰਧ ਕਰਕੇ ਗਏ ਇਹ ਬਹੁਤ ਵੱਡਾ ਇੱਕ ਲਾ ਐਂਡ ਆਰਡਰ ਇਸ਼ੂ ਹੈਗਾ ਜਿਵੇਂ ਕਿ ਬਾਕੀ ਪੰਜਾਬ ਦੇ ਵਿੱਚ ਆਪਾਂ ਦੇਖ ਰਹੇ ਹਾਂ ਸੋ ਮੇਰੀ ਫਰਿਆਦ ਹੈ ਪੁਲਿਸ ਨੂੰ ਐਡਮਿਨਿਸਟ੍ਰੇਸ਼ਨ ਨੂੰ ਔਰ ਉੱਪਰ ਡੀਜੀਪੀ ਲੈਵਲ ਤੱਕ ਕਿ ਕਾਈਂਡਲੀ ਲੋਕਾਂ ਨੂੰ ਪ੍ਰੋਟੈ ਜਿਹੜਾ ਇਸ ਵਕਤ ਮਾਫੀਆ ਆਪਰੇਟ ਕਰ ਰਿਹਾ ਪੰਜਾਬ ਦੇ ਵਿੱਚ ਇਹਨਾਂ ਨੂੰ ਨੱਥ ਪਾਓ ਨਹੀਂ ਕਰੋਗੇ ਤਾਂ ਫਿਰ ਮੈਂ ਆਪਣੇ ਇਲਾਕੇ ਦੇ ਵਿੱਚ ਕਾਲ ਦੇ ਕੇ ਤਾਂ ਸਾਡੀ ਮਜਬੂਰਨ ਤੁਹਾਨੂੰ ਪੁਲਿਸ ਦੇ ਸਾਹਮਣੇ ਜਾ ਕੇ ਪ੍ਰੋਟੈਸਟ ਕਰਨਾ ਪਵੇਗਾ ਉਮੀਦ ਕਰਦਾ ਹਾਂ ਕਿ ਇਹਨਾਂ ਨੂੰ ਜਲਦ ਤੋਂ ਜਲਦ ਇਨਸਾਫ ਔਰ ਹੋਰ ਕੁਝ ਨਹੀਂ ਤੇ ਕਟੋਕਟ ਅਦਾਲਤ ਦੀ ਇੰਤਜ਼ਾਰ ਕਰ ਲੋ ਜਿਹੜੇ ਲੋਕ ਨਾਜਾਇਜ਼ ਕਿਸੇ ਵੀ ਕਿਸੇ ਮੈਂ ਕਹਿੰਦਾ ਕੋਈ ਕਿਰਾਏਦਾਰ ਬੈਠਾ ਆਪਣੇ ਦੇਸ਼ ਵਿੱਚ ਉਹਨੂੰ ਤੁਸੀਂ ਸਿੱਧਾ ਕੰਨੋ ਫੜ ਕੇ ਤਾਂ ਕੱਢ ਨਹੀਂ ਸਕਦੇ ਕੋਈ ਕੋਰਟ ਦਾ ਆਰਡਰ ਹੋਵੇ ਕਿਸੇ ਤਰ੍ਹਾਂ ਦਾ ਅਦਾਲਤ ਦਾ ਕੋਈ ਹੁਕਮ ਹੈ ਫਿਰ ਤੱਕ ਕੋਈ ਅੰਡਰਸਟੂਡ ਸੀਗਾ ਇਸ ਕਰਕੇ ਮੈਂ ਸਮਝਦਾ ਕਿ ਮਸਲਾ ਬੜਾ ਗੰਭੀਰ ਹੈ ਔਰ ਇਹਦੇ ਤੇ ਪੁਲਿਸ ਨੂੰ ਤੁਰੰਤ ਕਾਰਵਾਈ ਕਰਨੀ ਚਾਹੀਦੀ ਆ ਅੱਜ ਮੇਰੇ ਨਾਲ ਜਿੰਨੇ ਇੱਥੇ ਇਕੱਠੇ ਸਾਰੇ ਇਹ ਵਿਚਾਰੇ ਇੱਕ ਦਹਿਸ਼ਤ ਦਾ ਮਾਹੌਲ ਪਿਆ ਹੋਇਆ ਇਹਨਾਂ ਦੇ ਸਾਡੇ ਮਿਆਣੀ ਅੱਡੇ ਢਿਲਵਾ ਨਗਰ ਪੰਚਾਇਤ ਦੇ ਲੋਕਾਂ ਦੇ ਵਿੱਚ ਉਮੀਦ ਕਰਦਾ ਹਾਂ ਕਿ ਪੁਲਿਸ ਆਪਣਾ ਫਰਜ਼ ਠੀਕ ਤਰ੍ਹਾਂ ਨਿਭਾਵੇਗੀ ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਵੀ ਬਹੁਤ-ਬਹੁਤ ਸ਼ੁਕਰੀਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਮੇਰਾ ਨਾਮ ਨਵੀਆ ਮੇਤਾ ਹੈ ਸਾਡਾ ਪਿੰਡ ਜਿਹੜਾ ਮਿਆਣੀ ਬਾਕਰਪੁਰ ਢਿਲਵਾ ਜਪਾ ਰਹਿੰਦੇ ਆ ਯਾਨੀ ਬਾਕਰਪੁਰ ਸਾਡਾ ਪਿੰਡ ਦਾ ਸਰ। ਮਤਲਬ ਕੀ ਪੂਰਾ ਇਹ ਮਾਮਲਾ ਹੈਗਾ ਤੁਸੀਂ ਖੈਰਾ ਸਾਹਿਬ ਨੂੰ ਵੀ ਇੱਥੇ ਬੁਲਾਇਆ ਉਹ ਵੀ ਤੁਹਾਡੀ ਸਪੋਰਟ ਦੇ ਵਿੱਚ ਆਏ ਆ ਇਹ ਪੂਰਾ ਜਿਹੜਾ ਮਾਮਲਾ ਇਹਨੂੰ ਸਮਝਾਉਣ ਦੀ ਕੋਸ਼ਿਸ਼ ਕਰੋ ਕੀ ਪੂਰਾ ਮਾਮਲਾ ਸਰ ਇਹ ਪੁਰਾਣਾ ਮਾਮਲਾ ਇੰਨਾ ਕਿ ਨਗਰਪੰਚਾਇਤ ਦੀ ਇਹ ਜਗਾ ਵਸਰ 1970 ਦੇ ਸਵਾਰ ਆਪ ਇੱਥੇ ਰਹਿੰਦੇ ਆ ਲਾਉਂਦੇ ਆ ਪਰਦਾ ਇਹ ਜਗਾ ਚੱਲਦੀ ਆਉਂਦੀ ਸਾਡੀ ਸਰ ਤੇ ਸਰ ਇਹ ਜਗਾ ਰਜਿਸਟਰੀ ਹੋ ਨਹੀਂ ਸਕਦੀ ਅਮਰਿੰਦਰ ਸਿੰਘ ਆਪਮਰਾਸ ਸਰ ਜਿਹੜਾ ਵਾ ਇਹ ਬੰਦੇ ਨੇ ਸਰ ਜਾਲੀਆਂ ਜਿhistੀਆਂ ਕਰਾ ਕੇ ਜਿਹੜੀ ਗਾਂ ਜਿਹੜੇ ਆ ਕੋਈ ਨਹੀਂ ਹੁੰਦੇ ਸਾਹਿਬ ਨੇ ਉਹਨਾਂ ਨੂੰ ਜਿਹੜੀ ਇਹ ਜਗਾ ਦੇਤੀ ਆ ਸਰ ਮੈਂ ਉਹਨਾਂ ਅਗੇ ਰਿਕੁਐਸਟ ਕੀਤੀ ਅੱਗੇ ਜਾ ਕੇ ਵੀ ਅਜਿ스트ਰੀ ਨਾ ਕਰਾਓ ਧੱਕੇ ਨਾਲ ਸਰ ਜਿhistੀ ਅੱਗੇ ਮੈਨੂੰ ਡਰਾਉਂਦੇ ਆ ਧਮਕਉਂਦੇ ਆ ਮੈਨੂੰ ਧਮਕੀਆਂ ਦਿੰਦੇ ਆ ਕਿ ਤੇਰੇ ਸੋਹਰੇ ਨੂੰ ਵੀ ਜਾਨੋਂ ਮਾਰ ਦਾਂਗੇ ਬੱਚੇ ਦੇ ਦਾਂਗੇ ਬੱਚੇ ਚੱਕ ਲਾਂਗੇ ਸਾਰੇ ਇਤਨਾ ਸੈਸ਼ਨ ਡਰਾਉਂਦੇ ਆਡਾ ਕੋਰਟ ਕੇਸ ਵੀ ਚੱਲਣ ਦੇ ਆ ਸਰ ਤਾਂ ਵੀ ਸਾਡੇ ੱਤਕੇ ਨਾਣ ਕੇ ਕਾਰ ਵੜ ਜੰਦੇ ਆ ਕਦੀ ਸਾਡੇ ਕਬਜ਼ਾ ਕਰਨ ਦੀ ਨਹੀਂ ਨਾ ਤਾਲੇ ਲਾ ਦਿੰਦੇ ਨੇ ਕੁਛ ਕੰਦੇ ਸਰ ਮੈਨੂੰ ਗਲਤ ਮਲ ਤੇ ਬੋਲਦੇ ਤੂੰ ਘਾਤ ਜਾਂ ਤੂੰ ਚਵਾਲਾ ਨਿਹੰਗ ਸਿੰਘ ਇਹ ਜਿਆ ਕਿਉਂ ਕਰਨਗੇ ਹਾਂਜੀ ਨਿਹੰਗ ਸਿੰਘ ਇਹ ਜਿਆ ਕਿਉਂ ਕਰਨਗੇ ਤੁਹਾਡੇ ਨਾਲ ਕੀ ਕਾਰਨ ਕੀ ਸਮਝ ਦੇ ਪਿੱਛੇ ਸਰ ਕਾਰਨ ਇਹ ਆ ਕਿ ਮੈਂ ਸਰ ਲੜਨ ਜੋਗੇ ਨਹੀਂ ਮੈਂ ਕੋਈ ਘਰ ਬੰਦਾ ਨਹੀਂ ਹੈਗਾ ਕਾਨੂੰਨੀ ਲੜਾਈ ਲੈਣਾ ਸਰੀਏ ਕੁਝ ਵਰਗ ਮੰਦੇ ਨੇ ਸ਼ੂਗਰ ਇਹ ਬਿਮਾਰ ਨੇ ਮੈਨੂੰ ਸਰ ਮੇਰਾ ਕਾਰ ਵਾਲਾ ਸਰ ਕੋਈ ਐਕਸੀਡੈਂਟ ਨਹੀਂ ਜੇਲ੍ਹ ਚ ਨਹੀਂ ਉਹ ਵੀ ਸਾਡੇ ਨਾਲ ਸਰ ਟੱਕਾ ਹੋਇਆ ਸੀ ਕੋਈ ਇਦਾਂ ਦੀ ਕੋਈ ਗੱਲ ਨਹੀਂ ਸਰ ਸਰ ਟੱਕਈ ਹੋਈ ਜਾ ਰਿਹਾ ਹਰ ਵਸੋ ਜਿਹੜੀ ਨੰਗ ਸੰਗ ਹੈ ਤੁਸੀਂ ਜ਼ਿਕਰ ਕੀਤਾ ਉਹ ਕਿਸ ਦੇ ਇਸ਼ਾਰੇ ਤੇ ਜਿਹੜਾ ਤੁਹਾਡੇ ਨਾਲ ਟੱਕੇਸ਼ਾਈ ਕਰ ਰਿਹਾ ਅਮਰਿੰਦਰ ਸਿੰਘ ਕੁਮਰਾਸਤ ਹਰਪ੍ਰੀਤ ਗੌਰਮਠਾਰੂ ਤੇ ਅਮਰਿੰਦਰ ਸਿੰਘ ਕੁਮਰਾਏ ਦੋ ਪੈਂਡ ਭਰਾਵਾਂ ਨੇ ਮਿਲ ਕੇ ਕੰਮ ਕੀਤਾ ਹੋਇਆ ਸਰ ਕਿਹੜੀ ਪਾਰਟੀ ਨਾਲ ਉਹ ਸਬੰਧ ਰੱਖਦੇ ਆ ਸਰ ਉਹ ਰਾਣਾ ਆਦਮੀ ਕੋਈ ਹੈਗਾ ਸਰ ਉਹਨਾਂ ਦੇ ਨਾਲ ਕੋਈ ਉਹਨਾਂ ਦਾ ਲਿੰਕ ਜਿਹੜਾ ਹੈਗਾ ਕੋਈ ਜਦੋਂ ਨਿਹੰਗ ਸਿੰਘ ਤੁਹਾਡੇ ਇੱਥੇ ਆ ਕੇ ਤੁਹਾਨੂੰ ਡਰਾਉਂਦੇ ਧਮਕਾਉਂਦੇ ਕੀ ਤੁਸੀਂ ਪੁਲਿਸ ਦੀ ਮਦਦ ਮੰਗੀ ਹੈ ਸਰ ਮੈਂ ਹਰ ਜਗ੍ਹਾ ਤੇ ਗਈ ਮੈਂ ਤਹਿਸੀਲਦਾਰ ਸਾਹਿਬ ਤੇ ਵੀ ਗਈ ਮੈਂ ਐਸਐਚਓ ਸਾਹਿਬ ਤੇ ਵੀ ਗਈ ਡੀਐਸਪੀ ਤੇ ਵੀ ਗਈ ਹਰ ਜਗ੍ਹਾ ਤੇ ਗਈ ਮੈਂ ਡੀਪੀ ਸਾਹਿਬ ਡੀਸੀ ਸਾਹਿਬ ਤੇ ਵੀ ਪੇਸ਼ ਹੋ ਕੇ ਕੰਪਲੇਨਟ ਦਿੱਤੀ ਸਰ ਡੀਐਸ ਦੇ ਦਫ਼ਤਰ ਚ ਵੀ ਨਾਲ ਮੈਂ ਬਹੁਤ ਅਮਕੀ ਦਿੱਤੀ ਐ ਮੈਨੂੰ ਕਹਿੰਦੇ ਸਾਡੇ ਘਰ ਘੋੜੇ ਬੰਨਦਾਂਗੇ ਸਾਡੇ ਤੂੰ ਸਿੱਖਾ ਨਾ ਮੱਥਾ ਨਹੀਂ ਮਾਰਦੀ ਸਰ ਮੈਂ ਇਹਨਾਂ ਨੇ ਕਿਹਾ ਮੈਂ ਨਹੀਂ ਲੜ ਸਕਦੀ ਸੱਚਾ ਮੈਂ ਉਹਦੀ ਇੱਜ਼ਤ ਕਰਦੀ ਆਂ ਤੇ ਮੇਰੇ ਵੀ ਹੀਰਾਂ ਭਰਾਵਾ ਪਰ ਮੈਂ ਸੁਣਿਆ ਸੀ ਕਿ ਕਦੀ ਮੱਲ ਜਿਹੜੇ ਗੁਰਪੰਥ ਹੈਗੇ ਉਹ ਕਿਹਨਾਂ ਤੱਕਾ ਨਹੀਂ ਕਰਦੇ ਸਰ ਇਹ ਮੈਨਾਂ ਤੱਕਾ ਕਰਨ ਨੇ ਮੈਨੂੰ ਡਰਾਉਂਦੇ ਆਂ ਸਰ ਤੁਸੀਂ ਕਹਿੰਦੇ ਆਂ ਮੈਂ ਡਰਦੀ ਆਂ ਸਰ ਇਨਾਂ ਗੋਲੋਂ ਰ ਬੋਲ ਬਰਾਂ ਲੈ ਕੇ ਸਰ ਹੁੰਦੇ ਆਂ ਅੱਜ ਖੈਰਾ ਸਾਹਿਬ ਆਏ ਸੀਗੇ ਕਿ ਉਹਨਾਂ ਨੇ ਤੁਹਾਨੂੰ ਵਿਸ਼ਵਾਸ ਤੋਂ ਆਇਆ ਸਰ ਉਹ ਕਹਿੰਦੇ ਪਏ ਕਿ ਕੋਈ ਗੱਲ ਨਹੀਂ ਤਾਂ ਡੀਨ ਸੁਣਵਾਈ ਹੋਊਗੀ ਮੇਰੇ ਤੋਂ ਇਲਾਵਾ ਵੀ ਸਰ ਕੁਝ ਬੰਦੇ ਸੀਗੇ ਜਿਨ੍ਹਾਂ ਦੇ ਵੀ ਜਗਾ ਉਹ ਇਹਨਾਂ ਨੇ ਮਤਲਬ ੱੱਕਾ ਕਰਨ ਦੀ ਕੀਤੀ ਸੀ ਕੋਸ਼ਿਸ਼ ਇਹ ਰਜਿਸਟਰੀਆਂ ਇਹਨਾਂ ਨੇ ਝਾਲੀ ਬਣਾਵਾਂਗੇ ਕੰਮ ਕੀਤਾ ਸੀ ਸਰ ਉਹਨਾਂ ਦੇ ਮੇਰੇ ਕੋਲ ਵੀ ਪ੍ਰੂਫ ਹੈਗੇ ਹੋਰ ਦੁਕਾਨਦਾਰ ਵੀ ਆ ਜਿਹੜੇ ਇਹਨਾਂ ਹੰਗਾ ਤੋਂ ਪੀਟਦੇ ਆ ਜਿਨ੍ਹਾਂ ਨੂੰ ਡਰਾਇਆ ਤੁੰਗਾਇਆ ਜਾ ਰਿਹਾ ਸਰ ਮੇਰੇ ਕੋਲੋਂ ਤਿੰਨ ਜਾਣਿਆਂ ਦੇ ਪ੍ਰੂਫ ਹੈਗੇ ਆ ਇਸ ਤੋਂ ਇਲਾਵਾ ਵੀ ਹੋਰ ਬੰਦੇ ਜਿਨ੍ਹਾਂ ਨੇ ਸਾਡੀ ਜਗ੍ਹਾ ਦੇ ਨਾਲ-ਨਾਲ ਜਿੱਦਾਂ ਦਾ ਸਾਡੇ 'ਤੇ ਅਟੈਕ ਕੀਤਾ ਤਿੰਨ ਬੰਦੇ ਹੋਰ ਆ ਉਹਨਾਂ ਦੇ ਵੀ ਅਟੈਕ ਕਰਨਦੇ ਆ ਸਰ ਉਹਨਾਂ ਨੇ ਵੀ ਕੋੜ ਕੇਸ ਕੀਤਾ ਹੋਇਆ ਸਰ ਸਾਰੇ ਅੱਡੇ ਦੀ ਨਗਰਪੰਚਾਇਤ ਦੀ ਜਗ੍ਹਾ ਵਾ ਸਾਰਾ ਅੱਡਾ ਜਿਹੜਾ ਉਹ ਡੈਸ਼ ਦੇ ਵਿੱਚ ਆ ਸਰ ਕੋਈ ਡਰ ਦਾ ਮਾਰਾ ਇਹਨਾਂ ਤੋਂ ਅੱਗੇ ਨਹੀਂ ਆਂਦਾ ਨਾ ਇਹ ਇਹਨਾਂ ਦੇ ਅੱਗੇ ਜਾਂਨੇ ਸਾਨੂੰ ਡਰਾਉਂਦੇ ਆਏ ਇਹ ਤੇ ਜਿਹਦਾ ਫਾਇਦਾ ਚੁੱਕਦੇ ਕਿ ਇਹ ਮੈਂ ਲੜ ਨਹੀਂ ਸਕਦੀ ਸਰ ਇਹਨਾਂ ਦੇ ਨਾਲ ਪ੍ਰਸ਼ਾਸਨ ਤੋਂ ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਆਂ ਸਰ ਮੇਰੀ ਇਹ ਹੀ ਮੰਗ ਹੈ ਸ਼ਾਸਨ ਅੱਗੇ ਕਿ ਜਿਹੜੇ ਮੇਨਾਂ ਤੱਕਾ ਕਰਦੇ ਆ ਕਬਜ਼ਾ ਕਰਨ ਦੀ ਨੀਤ ਕਰਨਦੇ ਆ ਜਾਲੀਆਂ ਜਿਸਟਰੀਆਂ ਬਣਾ ਕੇ ਮੈਨੂੰ ਡਰਾਉਂਦੇ ਆ ਧਮਕਾਉਂਦੇ ਆ ਮੇਰੀ ਕਿਤੇ ਸੁਣਵਾਈ ਨਹੀਂ ਹੁੰਦੀ ਮੇਰੀ ਸੁਣਵਾਈ ਕੀਤੀ ਜਾਵੇ ਮੈਂ ਜਰ ਮੇਰਾ ਸਭ ਕੁਝ ਖਤਮ ਹੋਏ ਨਾ ਮੇਰੀ ਜਗ੍ਹਾ ਨੂੰ ਬਚਾਇਆ ਜਾਵੇ ਨਗਰ ਪੰਚਾਇਤੀ ਜਗ੍ਹਾ ਦੀ ਜਿਸਟਰੀ ਨਹੀਂ ਹੋ ਸਕਦੀ ਸਾਰਾ ਅੱਡਾਈ ਨਗਰ ਪੰਚਾਇਤ ਕਹਾ ਸਰ ਹੋਰ ਬੰਦਿਆਂ ਦੇ ਵੀ ਤੱਕਾ ਕਰਨਦੇ ਨੇ ਹੋਰ ਵੀ ਸਹਮੇ ਹੋਏ ਲੋਕ ਨੇ ਇੱਥੇ हां जी सर इस परिवार ਦਾ ਦੋਸ਼ ਆ ਕਿ ਇਹਨਾਂ ਨੂੰ ਕੁਝ ਨਿਆ ਗਸੇਂਗੇ ਜਥੇਬੰਦੀਆਂ ਡਰਾਉਂਦੀਆਂ ਤੇ ਮਗਾਉਂਦੀਆਂ ਕੀ ਕਹਿਣਾ ਤੁਹਾਡਾ ਤੁਸੀਂ ਇਸ ਮੌਕੇ ਤੇ ਆਏ ਆ ਇਹਦੇ ਸਬੰਧੀ ਅਸੀਂ ਜਿਹੜਾ ਹੀ ਐਫਆਰ ਦਰਜ ਕਰ ਚੁੱਕੇ ਆ ਤੇ ਬਾਕੀ ਉਹਦਾ ਜੋ ਵੀ ਬੰਦੀਕਾਰ ਬਈ ਹੈ ਹੀ ਕਾਨੂੰਨ ਦੇ ਮੁਤਾਬਿਕ ਕਰਾਂਗੇ ਵਾਕਈ ਇਹਨਾਂ ਨੂੰ ਕੁਝ ਲੋਕ ਜਿਹੜੇ ਡੌਂਦੇ ਤੁਮਕੋਲਦੇ ਆ ਜਿੱਦੋਂ ਸਾਨੂੰ ਸ਼ਿਕਾਇਤ ਮਿਲੀ ਜਿਹੜੀ ਆਪ ਸਾਡੇ ਧਿਆਨ ਚ ਲੈ ਜਿਹੜੇ ਆਲਰੇਡੀ ਜਿਹੜਾ ਮਕੱਦਮਾ ਰੱਦ ਕਰ ਲਿਆ ਬਾਕੀ ਜਿਹੜੀ ਬੰਦੀ ਕਰਦੀ ਅਸੀਂ ਕਰ ਰਹੇ ਹਾਂ ਕੀ ਇਹਨਾਂ ਦਾ ਮਾਮਲਾ ਕੀ ਹੈਗਾ ਇਹਨਾਂ ਦਾ ਕੋਈ ਜਾਇਦਾਦ ਦਾ ਮਾਮਲਾ ਵਾ ਟ੍ਰੋਫੀ ਦਾ ਹੈ ਇਹਨਾਂ ਦਾ ਠੀਕ ਹੈ ਜੀ ਸ਼ੁਕਰ ਹੈ ਜੀ